ਖਬਰ ਅੰਮ੍ਰਿਤਸਰ ਦੇ ਹਲਕਾ ਦੱਖਣੀ ਤੋਂ ਹੈ, ਜਿੱਥੇ ਕਾਂਗਰਸ ਦੀ ਫੁੱਟ ਦੇ ਚੱਲਦਿਆਂ ਇੱਕ ਧਾਰਮਿਕ ਸਮਾਗਮ ਦੌਰਾਨ ਜੰਮ ਕੇ ਕੁਰਸੀਆਂ ਚੱਲੀਆਂ ਹਨ। ਦਰਅਸਲ ਇਸ ਪ੍ਰੋਗਰਾਮ ਵਿੱਚ ਦੋ ਕਾਂਗਰਸੀ ਧੜੇ, ਜਿਨ੍ਹਾਂ ਵਿੱਚ ਵਾਰਡ ਨੰਬਰ 40 ਤੋਂ ਪ੍ਰਗਟ ਸਿੰਘ ਧੁੰਨਾ ਅਤੇ ਸੰਦੀਪ ਸਿੰਘ ਧੁੰਨਾ ਪੁੱਜੇ ਸਨ ਅਤੇ ਉੱਥੇ ਕਹਾਸੁਣੀ ਦੌਰਾਨ ਆਪਸ ਵਿੱਚ ਜੰਮ ਕੇ ਹੱਥੋਂ-ਪਾਈ ਹੋਏ। ਇਸ ਲੜਾਈ ਦੌਰਾਨ ਕਾਂਗਰਸੀ ਆਗੂਆਂ ਨੇ ਇੱਕ ਦੂਜੇ ਤੇ ਰੱਜ ਕੇ ਕੁਰਸੀਆਂ ਤੋੜੀਆਂ। ਇੱਥੇ ਇਹ ਗੱਲ ਦੱਸਣਯੋਗ ਹੈ ਕਿ ਇਸ ਲੜਾਈ ਵਿੱਚ ਸੀਨੀਅਰ ਕਾਂਗਰਸੀ ਯੂਥ ਆਗੂ ਵਿਕਾਸ ਸੋਨੀ, ਕਾਂਗਰਸ ਦੇ ਅੰਮ੍ਰਿਤਸਰ ਸ਼ਹਿਰੀ ਦੇ ਪ੍ਰਧਾਨ ਜੁਗਲ ਕਿਸ਼ੋਰ ਸ਼ਰਮਾ ਅਤੇ ਹੋਰ ਸੀਨੀਅਰ ਕਾਂਗਰਸੀ ਆਗੂ ਅਤੇ ਅਕਾਲੀ ਆਗੂਆਂ ਦੇ ਨਾਲ-ਨਾਲ ਮੀਡੀਆ ਕਰਮੀ ਵੀ ਮੌਜੂਦ ਸਨ। Bureau report, Punjab Now.